ਗੰਗੂ ਬ੍ਰਾਹਮਣ ਦਾ ਨਾਮ ਸੁਣਦੇ ਹੀ ਜਿਹੜਾ ਸਭ ਤੋਂ ਪਹਿਲਾਂ ਮਨ 'ਚ ਖਿਆਲ ਆਉਂਦਾ ਹੈ, ਉਹ ਹੈ ਗੱਦਾਰੀ, ਧੋਖਾ ਤੇ ਚਲਾਕੀ। ਗੰਗੂ ਨੇ ਧੋਖੇ ਤੇ ਚਲਾਕੀ ਨਾਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਕਿਸ ਤਰ੍ਹਾਂ ਗ੍ਰਿਫਤਾਰ ਕਰਾਇਆ, ਇਹ ਤਾਂ ਆਪਾਂ ਸਭ ਜਾਣਦੇ ਹਾਂ। ਬਟ ਤੁਸੀਂ ਇਹ ਜਾਣਦੇ ਹੋ ਕਿ ਉਸ ਪਾਪੀ ਦਾ ਆਪ ਦਾ ਅੰਤ ਕਿਵੇਂ ਤੜਪ ਤੜਪ ਕੇ ਹੋਇਆ ਸੀ? ਕਿਵੇਂ ਜਿਹੜੀਆਂ ਮੋਹਰਾਂ ਦੀ ਖੁਰਜੀ ਪਿੱਛੇ ਉਹ ਚਲਾਕੀ ਤੇ ਖੇਡਾਂ ਰਚੀ ਗਿਆ, ਅੱਗੇ ਜਾ ਕੇ ਉਹੀ ਖੁਰਜੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ। ਇਹ ਸਾਰਾ ਕੁਝ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਥੱਲੇ ਕਮੈਂਟ ਕਰਕੇ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਗੰਗੂ ਗੱਦਾਰ ਦੀ ਮੌਤ ਬਾਰੇ। ਜਿਸ ਲਾਲਚ ਵਿੱਚ ਅੰਨ੍ਹਾ ਹੋ ਕੇ ਉਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਗ੍ਰਿਫਤਾਰ ਕਰਾਇਆ ਸੀ ਤੇ ਅੱਗੇ ਚੱਲ ਕੇ ਕਿਵੇਂ ਮਾਤਾ ਜੀ ਦੀ ਉਹੀ ਮੋਹਰਾਂ ਵਾਲੀ ਖੁਰਜੀ ਉਹਦੀ ਮੌਤ ਦਾ ਕਾਰਨ ਬਣੀ। ਦਰਅਸਲ ਜਦੋਂ ਮਾਤਾ ਗੁਜਰੀ ਨੇ ਘੁੰਮੇ ਮਸ਼ਕੀ ਤੇ ਲక్ష్ਮੀ ਨਾਮ ਦੀ ਬ੍ਰਾਹਮਣੀ ਤੋਂ ਵਿਦਾ ਲੈਂਦੇ ਹੋਏ ਉਹਨਾਂ ਨੂੰ ਸ਼ੁਕਰਾਨੇ ਵੱਲੋਂ ਕੁਝ ਮੋਹਰਾਂ ਤੇ ਗਹਿਣੇ ਦਿੱਤੇ ਸਨ ਤੇ ਮਾਤਾ ਜੀ ਦੀ ਮੋਹਰਾਂ ਵਾਲੀ ਖੁਰਜੀ ਤੇ ਗੰਗੂ ਦੀ ਨਿਗਾਹ ਬੇਈਮਾਨ ਹੋ ਗਈ। ਇਸੇ ਕਰਕੇ ਉਹ ਹੁਕਮ ਦੇ ਬਾਗੀਆਂ ਨੂੰ ਉਹ ਆਪਣੇ ਘਰ ਲੈ ਕੇ ਆਇਆ ਸੀ, ਨਹੀਂ ਤਾਂ ਇਹੋ ਜਿਹੇ ਨੂਨ ਹਰਾਮੀ ਨੂੰ ਗੁਰੂ ਪਰਿਵਾਰ ਨਾਲ ਕੋਈ ਹਮਦਰਦੀ ਨਹੀਂ ਸੀ। ਤੇ ਉਸੇ ਰਾਤ ਜਦੋਂ ਥੱਕੇ ਹਾਰੇ ਮਾਤਾ ਜੀ ਦੀ ਅੱਖ ਲੱਗ ਜਾਂਦੀ ਹੈ ਤੇ ਗੰਗੂ ਨੇ ਉਹ ਖੁਰਜੀ ਉੱਥੋਂ ਖਿਸਕਾ ਲਈ ਤੇ ਤੇ ਬਾਹਰ ਲਿਆ ਕੇ ਕਿਸੇ ਥਾਂ 'ਚ ਦਫਨਾ ਦਿੱਤੀ। ਤੇ ਜਦੋਂ ਮਾਤਾ ਜੀ ਨੇ ਗੰਗੂ ਕੋਲੋਂ ਖੁਰਜੀ ਬਾਰੇ ਪੁੱਛਿਆ ਤਾਂ ਗੰਗੂ ਭੜਕ ਉੱਠਿਆ, ਕਿਉਂਕਿ ਹੁਣ ਗੁਰੂ ਪਰਿਵਾਰ ਦੇ ਜੀਆਂ ਤੋਂ ਪਿੱਛਾ ਛੁਡਵਾਉਣਾ ਸੀ, ਕਿਉਂਕਿ ਆਪਣਾ ਜਿਹੜੇ ਕੰਮ ਲਈ ਜਿਹੜੀਆਂ ਮੋਹਰਾਂ ਪਿੱਛੋਂ ਉਹ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਘਰ ਲੈ ਕੇ ਆਇਆ ਸੀ, ਉਹ ਕੰਮ ਤੇ ਹੋ ਚੁੱਕਿਆ ਸੀ। ਸੋ ਮਾਤਾ ਜੀ ਦੇ ਖੁਰਜੀ ਬਾਰੇ ਮਾੜਾ ਜਿਹਾ ਪੁੱਛਣ ਤੋਂ ਵੀ ਗੰਗੂ ਭੜਕ ਉੱਠਦਾ ਤੇ ਕਹਿੰਦਾ ਹੈ, ਇੱਕ ਤਾਂ ਮੈਂ ਆਪਣੇ ਸਾਰੇ ਪਰਿਵਾਰ ਦੀ ਜਾਨ ਨੂੰ ਹਥੇਲੀ ਤੇ ਰੱਖਿਆ ਤੁਹਾਨੂੰ ਹੁਕਮ ਦੇ ਬਾਗੀਆਂ ਨੂੰ ਆਪਣੇ ਘਰ ਪਨਾਹ ਦੇ ਕੇ, ਉੱਤੋਂ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਾ ਰਹੇ ਹੋ। ਇਹ ਕਹਿ ਕੇ ਗੰਗੂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਘਰ ਦੇ ਇੱਕ ਕਮਰੇ 'ਚ ਬੰਦ ਕਰਕੇ ਸਿੱਧਾ ਜਾ ਪਹੁੰਚਿਆ ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਕੋਲੇ ਤੇ ਸ਼ਿਕਾਇਤ ਕਰਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਦਿੰਦਾ। ਇਸ ਤੋਂ ਬਾਅਦ ਅੱਗੇ ਕੀ ਹੋਇਆ, ਕਿਵੇਂ ਕਿਵੇਂ ਉਹ ਮਹਾਨ ਸ਼ਹਾਦਤਾਂ ਹੋਈਆਂ, ਇਹ ਸਭ ਤੁਸੀਂ ਮੇਥੋਂ ਵੱਧ ਜਾਣਦੇ ਹੋ। ਪਰ ਜਦੋਂ ਜਾਨੀ ਖਾਂ ਤੇ ਮਾਨੀ ਖਾਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਗਏ ਤੇ ਮਾਤਾ ਜੀ ਤੋਂ ਸੁਣੇ ਬਿਆਨਾਂ ਦੇ ਆਧਾਰ ਤੇ ਜਾਨੀ ਖਾਂ ਤੇ ਮਾਨੀ ਖਾਂ ਨੇ ਵਾਜ਼ਿਰ ਖਾਨ ਨੂੰ ਦੱਸਿਆ ਕਿ ਮਾਤਾ ਜੀ ਕੋਲ ਇੱਕ ਮੋਹਰਾਂ ਵਾਲੀ ਖੁਰਜੀ ਵੀ ਸੀ ਜਿਹਨੂੰ ਗੰਗੂ ਨੇ ਚੋਰੀ ਕਰ ਲਿਆ।
ਹੁਣ ਗੰਗੂ ਆਪਣੇ ਘਰ ਬੈਠਾ ਹੁਕਮ ਦੇ ਬਾਕੀਆਂ ਨੂੰ ਫੜਾ ਕੇ ਮਨ ਹੀ ਮਨ ਬੜੇ ਵੱਡੇ ਵੱਡੇ ਸੁਪਨੇ ਸਜਾ ਕੇ ਬੈਠਾ ਸੀ ਕਿ ਮੈਨੂੰ ਸਰਕਾਰੀ ਇਨਾਮ ਵੀ ਮਿਲੇਗਾ। ਇਨਾਮ ਤੇ ਕੀ ਮਿਲਣਾ ਸੀ? ਵਾਜ਼ਿਰ ਖਾਨ ਨੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਗੰਗੂ ਤੋਂ ਮੋਹਰਾਂ ਦੀ ਖੁਰਜੀ ਨੂੰ ਜ਼ਬਤ ਕਰਕੇ ਸਰਕਾਰੀ ਖਾਨੇ 'ਚ ਪਾਉਣ ਦਾ ਹੁਕਮ ਸੁਣਾ ਦਿੱਤਾ। ਪਰ ਜਦੋਂ ਲਾਲਚੀ ਗੰਗੂ ਇਹ ਨਾ ਮੰਨਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੈ, ਤੇ ਅਹਿਲਕਾਰਾਂ ਨੇ ਉਹਨੂੰ ਕੋਤਵਾਲੀ 'ਚ ਲੈ ਜਾ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਅੱਛਾ, ਕੁੱਟ ਖਾਣ ਦੇ ਡਰ ਤੋਂ ਉਸ ਡਰਪੋਕ ਨੇ ਕਬੂਲ ਕਰ ਲਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੀ ਹੈ ਤੇ ਸਵੇਰ ਤੋਂ ਸ਼ਾਮ ਤੱਕ ਕਈ ਜਗ੍ਹਾ ਤੇ ਨਿਸ਼ਾਨ ਲਵਾ ਕੇ ਟੋਇਆ ਪਟਵਾਇਆ ਗਿਆ, ਬਟ ਖੁਰਜੀ ਕਿਧਰੋਂ ਵੀ ਨਹੀਂ ਲੱਭੀ। ਗਿਆਨੀ ਸੋਹਣ ਸਿੰਘ ਸ਼ੀਤਲ ਲਿਖਦੇ ਨੇ ਕਿ ਮਾਸੂਮ ਸ਼ਹਿਜ਼ਾਦਿਆਂ ਦੀ ਸ਼ਹਾਦਤ ਦਾ ਗੰਗੂ ਦੇ ਦਿਮਾਗ ਤੇ ਇੰਨਾ ਡੂੰਘਾ ਅਸਰ ਹੋਇਆ ਕਿ ਉਹ ਆਪਣੇ ਹੋਸ਼ ਹਵਾਸ ਖੋ ਬੈਠਾ ਸੀ। ਤੇ ਕਿਹਾ ਜਾਂਦਾ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਗੰਗੂ ਦੀ ਹਾਲਤ ਪਾਗਲਾਂ ਵਾਂਗੂ ਹੋ ਗਈ ਸੀ ਤੇ ਇਸੀ ਕਰਕੇ ਇਹ ਗੱਲ ਉਹਦੇ ਦਿਮਾਗ ਚੋਂ ਨਿਕਲ ਗਈ ਕਿ ਉਹਨੇ ਖੁਰਜੀ ਕਿੱਥੇ ਦੱਬੀ ਹੋਈ ਹੈ। ਪਰ ਜਾਨੀ ਖਾਂ ਤੇ ਮਾਨੀ ਖਾਂ ਨੂੰ ਲੱਗ ਰਿਹਾ ਸੀ ਕਿ ਗੰਗੂ ਜਾਣ ਬੁੱਝ ਕਰ ਉਹਨਾਂ ਨੂੰ ਮੂਰਖ ਬਣਾ ਰਿਹਾ ਹੈ ਤੇ ਉਹਨਾਂ ਨੂੰ ਨਹੀਂ ਦੱਸ ਰਿਹਾ ਕਿ ਮੋਹਰਾਂ ਵਾਲੀ ਖੁਰਜੀ ਕਿੱਥੇ ਹੈ। ਸੋ ਉਹਨਾਂ ਦੇ ਇਸ਼ਾਰੇ ਤੇ ਅਹਿਲਕਾਰਾਂ ਨੇ ਗੰਗੂ ਨੂੰ ਕੋਤਵਾਲੀ 'ਚ ਪੁੱਠਾ ਲਮਕਾ ਲਿਆ ਤੇ ਉਹਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਤੇ ਚਾਰ ਦਿਨ ਉਹਨੂੰ ਭੁੱਖੇ ਤਿਹਾਏ ਨੂੰ ਕੁੱਟ ਪੈਂਦੀ ਰਹੀ ਤੇ ਉਹਨੂੰ ਸਾਫ਼ ਕਿਹਾ ਗਿਆ ਸੀ ਕਿ ਜੇ ਤੂੰ ਆਪਣੀ ਜਾਨ ਬਚਾਉਣਾ ਚਾਹੁੰਦਾ ਹੈ ਤੇ ਦੱਸ ਦੇ ਖੁਰਜੀ ਕਿੱਥੇ ਹੈ। ਪਰ ਗੱਲ ਤਾਂ ਇਹ ਹੈ ਕਿ ਦੱਸਦਾ ਤੇ ਉਦੋਂ ਜਦੋਂ ਗੰਗੂ ਨੂੰ ਆਪ ਪਤਾ ਹੁੰਦਾ। ਤਿੰਨ ਚਾਰ ਦਿਨ ਤੋਂ ਬਾਅਦ ਵੀ ਗੰਗੂ ਨੇ ਕੁਝ ਨਹੀਂ ਦੱਸਿਆ ਤੇ ਅਹਿਲਕਾਰ ਵੀ ਆਪਣੇ ਦੂਜੇ ਕੰਮ 'ਚ ਬਿਜ਼ੀ ਹੋ ਗਏ ਤੇ ਗੰਗੂ ਠੰਡ ਦੇ ਦਿਨਾਂ 'ਚ ਲਹੂ ਲਿਹਾਨ ਹੋ ਕੇ ਉੱਥੇ ਹੀ ਕੋਤਵਾਲੀ 'ਚ ਇੱਕ ਨੁੱਕਰ 'ਚ ਪਿਆ ਰਿਹਾ ਤੇ ਤੜਫਦਾ ਰਿਹਾ ਤੇ ਨਰਕਾਂ 'ਚ ਜਾਣ ਤੋਂ ਪਹਿਲਾਂ ਉਹਨੇ ਕਈ ਦਿਨ ਧਰਤੀ ਤੇ ਹੀ ਨਰਕ ਕੱਟਿਆ ਸੀ। ਤੇ ਫਿਰ ਉੱਥੇ ਪਏ ਪਏ ਦੀ ਉਹਦੀ ਕਦੋਂ ਮੌਤ ਹੋ ਗਈ, ਇਹ ਤਾਂ ਫਿਰ ਬਾਅਦ 'ਚ ਹੀ ਪਤਾ ਲੱਗਾ। ਜੇ ਇਹ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਕਰੋ, ਵੀਡੀਓ ਥੱਲੇ ਕਮੈਂਟ ਕਰੋ ਤੇ ਵੀਡੀਓ ਨੂੰ ਆਪਣੇ ਪਰਿਵਾਰ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਨੂੰ ਸਪੋਰਟ ਵੀ ਕਰੋ। ਸਤਨਾਮ ਸ਼੍ਰੀ Waheguru.